ਜੀ ਹਾਂ, ਡਾਕਟਰ ਹਰਪ੍ਰੀਤ ਸਿੰਘ, SPO Samrala.
ਤੁਹਾਡੇ ਕੋਲ ਨਿਹੰਗ ਤੋਂ ਵਿਅਕਤੀ ਲੈ ਕੇ ਆਏ ਸੀ ਜੋ ਅੰਮ੍ਰਿਤਧਾਰੀ ਸੀ, ਜਿਹਨੇ ਸ਼ਰਾਬ ਪੀਤੀ ਸੀ। ਕੀ ਮਾਮਲਾ ਹੈ?
ਹਾਂਜੀ ਹਾਂਜੀ, ਇਹ ਲੈ ਕੇ ਆਇਆ ਬਲਵਿੰਦਰ ਸਿੰਘ ਸਨ ਅਜੀਤ ਸਿੰਘ। ਇਹ ਹੈਗਾ ਪਿੰਡ ਰਤਨਗੜ੍ਹ ਦਾ, ਡਿਸਟ੍ਰਿਕਟ ਕੁਰੂਕਸ਼ੇਤਰ, ਉੱਥੋਂ ਲੈ ਕੇ ਆਇਆ ਇਹ। ਤੇ ਇਹਦਾ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਏ ਸੀਗੇ, ਇਹਦੇ ਵਿੱਚ ਸਮੈਲ ਸੀਗੀ ਅਲਕੋਹਲ ਦੀ, ਬ੍ਰੈਥ 'ਚੋਂ ਆ ਰਹੀ ਸੀਗੀ। ਬਾਕੀ ਅਸੀਂ ਜਿਹੜੇ ਇਹਦੇ ਬਲੱਡ ਸੈਂਪਲ ਲਏ ਆ, ਉਹ ਅਲਕੋਹਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਲੈਬੋਰਟਰੀ ਦੇ ਵਿੱਚ। ਉਸ ਤੋਂ ਬਾਅਦ
ਪਤਾ ਲੱਗਾ ਸ਼ੁਰੂਆਤੀ ਲੱਛਣਾਂ ਤੋਂ ਵੀ ਇਹ ਅਲਕੋਹਲ ਪੀਤੀ ਸੀ ਜਾਂ ਨਹੀਂ?
ਹਾਂ, ਜੋ ਸਮੈਲ ਆ ਰਹੀ ਸੀਗੀ, ਉਹਦੇ ਹਿਸਾਬ ਨਾਲ ਇਹਦੀ ਸਪੀਚ ਜਿਹੜੀ ਸੀ ਸਲਰ ਸੀਗੀ, ਉਸ ਹਿਸਾਬ ਨਾਲ।
ਇਹਦੀ ਫਾਈਨਲ ਰਿਪੋਰਟ ਕਦੋਂ ਆਊ?
ਹਾਂਜੀ,
ਇਹਦੀ ਫਾਈਨਲ ਰਿਪੋਰਟ ਕਦੋਂ ਮਿਲੂਗੀ?
ਉਹ ਜਦੋਂ FIR ਤੁਹਾਨੂੰ ਮਿਲ ਜੂਗੀ ਕਾਪੀ, ਉਹਦੇ ਨਾਲ ਹੀ ਅਸੀਂ ਪੁਲਿਸ ਨੂੰ ਹੈਂਡਓਵਰ ਕਰ ਦਾਂਗੇ ਸੈਂਪਲ।
ਠੀਕ ਹੈ। ਕੀ ਨਾਮ ਹੈ ਤੁਹਾਡਾ ਜੀ?
ਜੀ, ਮੇਰਾ ਨਾਮ ਆ ਹਰਪ੍ਰੀਤ ਸਿੰਘ ਖਾਲਸਾ, ਪਿੰਡ ਕੁੱਲੇਵਾਲ।
ਜਿਵੇਂ ਕਿ ਤੁਸੀਂ ਕਹਿ ਰਹੇ ਇੱਕ ਵਿਅਕਤੀ ਅੰਮ੍ਰਿਤਧਾਰੀ ਸੀ ਜੋ ਸ਼ਰਾਬ ਦੇ ਨਾਲ ਫੜਿਆ ਗਿਆ। ਕੀ ਮਾਮਲਾ ਹੋਇਆ ਪੂਰਾ, ਕਿੱਥੇ ਦੀ ਘਟਨਾ?
ਹਾਂਜੀ, ਇਹ ਘਟਨਾ ਜੀ ਬਰਧਾਲਾ ਠੇਕੇ ਦੀ। ਮੇਰਾ ਰਿਸ਼ਤੇਦਾਰ ਆ ਮੁੰਡਾ ਤੇ ਉਹ ਉੱਥੇ ਹੀ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਇਦਾਂ ਕਰਕੇ ਵੀ ਇੱਕ ਅੰਮ੍ਰਿਤਧਾਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ। ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਵਜੂਦ ਕਹਿੰਦਾ ਵੀ ਮੇਰਾ ਕੋਈ ਕੀ ਵਿਗਾੜ ਲੂਗਾ, ਮੈਂ ਤਾਂ ਪੀਣਾ, ਤੂੰ ਕੌਣ ਹੁੰਦਾ ਮੈਨੂੰ ਕਹਿਣੇ ਵਾਲਾ। ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਉੱਥੇ ਪਹੁੰਚ ਗਏ, ਪਹੁੰਚ ਕੇ ਜਾ ਕੇ ਫੜਦੇ ਆ ਬੰਦਾ ਉਹ।
ਕਿੰਨੇ ਜਣੇ ਪਹੁੰਚੇ ਤੁਸੀਂ ਉੱਥੇ?
ਅਸੀਂ ਦੋ ਜਣੇ ਪਹੁੰਚੇ ਜੀ ਮੌਕੇ ਤੇ।
ਤੇ ਜਦੋਂ ਤੁਸੀਂ ਜਿਹੜਾ ਅੰਮ੍ਰਿਤਧਾਰੀ ਤੋਂ ਵਿਅਕਤੀ ਮਿਲੇ, ਉਹਨਾਂ ਕਿੰਨੇ ਜਾਣੇ ਸੀ ਉੱਥੇ?
ਉਹਦੇ ਨਾਲ ਦੋ ਜਣੇ ਸੀ, ਉਹ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨੇ।
ਉਹ ਵੀ ਸ਼ਰਾਬ ਪੀ ਰਹੇ ਸੀ?
ਹਾਂ, ਉਹਨਾਂ ਕੋਲ ਬੋਤਲਾਂ ਵੀ ਸੀ ਦੋ, ਉਹਨਾਂ ਕੋਲ ਵੀ ਦੋ ਬੋਤਲਾਂ ਫੜੀਆਂ ਸੀ। ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਰਿਸ਼ਤੇਦਾਰ ਨੇ, ਇਹਨੇ ਦੋ ਬੋਤਲਾਂ ਸਕੂਟਰੀ ਦੀ ਡਿੱਗੀ 'ਚ ਪਾਈਆਂ।
ਜਦੋਂ ਤਫਤੀਸ਼ ਕੀਤੀ, ਕੀ ਪਤਾ ਲੱਗਿਆ ਕਿੱਥੇ ਦਾ ਬੰਦਾ ਹੈ, ਕੀ ਨਾਮ ਪਤਾ ਲੱਗਿਆ?
ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵੱਲ ਦਾ, ਕਿਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਇਹ।
ਸਤਿਆਮ।
ਸਤਿਅਮ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ। ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੁਤਲਾ ਕੇ ਬੋਲ ਰਿਹਾ। ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪ੍ਰਧਾਨਾਂ ਚੌਕੀ ਵਾਲਿਆਂ ਨੇ ਇਹਦਾ ਨਾਮ ਐਡਰੈਸ ਲਿਖ ਲਿਆ।
ਜਿਵੇਂ ਕਿ ਅੰਮ੍ਰਿਤਧਾਰੀ ਇਹ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਤੁਸੀਂ ਕੀ ਫਿਰ ਅੱਗੇ ਉਸ ਤੋਂ ਅੱਗੇ ਕੀ ਕਾਰਵਾਈ ਕੀਤੀ?
ਦੇਖੋ ਜੀ, ਅਸੀਂ 10-15 ਕੁ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅੰਮ੍ਰਿਤਧਾਰੀ ਬੰਦਾ ਕੋਈ ਵੀ ਸਾਨੂੰ ਗਲਤ ਹਰਕਤ ਕਰਦਾ ਮਿਲ ਗਿਆ, ਕੋਈ ਨਸ਼ਾ ਕਰਦਾ ਮਿਲ ਗਿਆ, ਸ਼ਰਾਬ ਪੀਂਦਾ ਮਿਲ ਗਿਆ, ਸਿੰਘਾਂ ਵੱਲੋਂ ਜੋ ਕਾਰਵਾਈ ਹੋਣੀ ਉਹ ਅਲੱਗ, ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਤਾਂ ਅਸੀਂ ਜੀ ਉਹਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਖਿਲਾਫ ਬਿਲਕੁਲ ਉਹ ਕਰਤਾ, ਕੋਈ ਟੱਚ ਨਹੀਂ ਕੀਤਾ ਬੰਦੇ ਨੂੰ।
ਕੀ ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪ੍ਰਸ਼ਾਸਨ ਵਾਲੇ ਜੀ ਉਹਦਾ ਮੁਲਾਜ਼ਾ ਕਰਾਉਣ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ, ਤੇ ਹੁਣ ਇਸ ਟਾਈਮ ਉਹਦਾ ਮੁਲਾਜ਼ਾ ਹੋ ਰਿਹਾ।
ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਜਿਹੜੀ ਗੱਲ ਹੋਈ ਆ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹ ਤੇ ਕਰਾਂਗੇ।
ਕੀ ਲੱਗਦਾ ਇਹ ਹੈ ਇਹਦੇ ਅੰਮ੍ਰਿਤ ਛਕਿਆ ਹੋਇਆ ਜਾਂ ਕੋਈ ਭੇਦਧਾਰ ਹੈ?
ਜੀ, ਇਹ ਕਹਿ ਰਿਹਾ ਅੰਮ੍ਰਿਤ ਛਕਿਆ ਹੋਇਆ, ਪਰ ਇਹ ਅੰਮ੍ਰਿਤ ਨੂੰ ਬਦਨਾਮ ਕਰ ਰਹੇ ਨੇ। ਜਾਣ ਬੁੱਝ ਕੇ ਠੇਕੇ ਤੇ ਜਾ ਕੇ ਸ਼੍ਰੀ ਸਾਹਿਬ ਪਾ ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ। ਅਸੀਂ ਹੁਣ ਬੰਦੇ ਨੂੰ ਕਿਹਾ ਵੀ ਤੈਨੂੰ ਐਡੀ ਵੱਡੀ ਲਤ ਲੱਗੀ ਹੋਈ ਆ ਵੀ ਤੈਨੂੰ ਸ਼ਰਮ ਨਹੀਂ ਆ ਰਹੀ, ਤੂੰ ਸ਼੍ਰੀ ਸਾਹਿਬ ਪਾ ਕੇ ਤੇ ਠੇਕੇ ਤੇ ਬੈਠ ਕੇ ਸ਼ਰਾਬ ਪੀ ਰਿਹਾ। ਇਹਦੇ ਨਾਲ ਪੂਰੇ ਧਰਮ ਦੀ, ਸਿੱਖ ਧਰਮ ਦੀ, ਪੂਰੇ ਸਿੱਖ ਧਰਮ ਨੂੰ ਲਾਜ ਲੱਗ ਰਹੀ ਹੈ। ਸਾਡੀ ਕੀ ਇੱਜ਼ਤ ਰਹਿੰਦੀ ਹੈ ਲੋਕਾਂ ਦੇ ਸਾਹਮਣੇ?
ਜਦੋਂ ਅੰਮ੍ਰਿਤ ਛਕਿਆ ਜਾਂਦਾ ਤਾਂ ਇਹ ਗੱਲ ਕਹੀ ਜਾਂਦੀ ਹੈ ਬਕਾਇਦਾ ਵੀ ਤੁਸੀਂ ਇਸ ਚੀਜ਼ ਨੂੰ ਨਹੀਂ ਕਰਨਾ, ਤਾਂ ਇਹ ਲੋਕ ਕਿਉਂ ਕਰਦੇ ਨੇ?
ਹਾਂਜੀ ਹਾਂਜੀ, ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇਹ ਚੀਜ਼ਾਂ ਸਾਨੂੰ ਉਹ ਵਰਜਦੇ ਨੇ। ਸ਼ਰਾਬ ਦਾ ਸੇਵਨ ਸਾਡਾ ਬਜਰ ਕੁਰਹਿਤਾਂ ਦੇ ਵਿੱਚ ਆਉਂਦਾ, ਜਿਹੜੀ ਬਜਰ ਕੁਰਹਿਤ ਦੇ ਵਿੱਚ ਸਭ ਤੋਂ ਪਹਿਲਾਂ ਸ਼ਰਾਬ ਦਾ ਆਉਂਦਾ। ਮਹਾਰਾਜ ਨੇ ਇਹ ਚੀਜ਼ ਤੋਂ ਸਾਨੂੰ ਰੋਕਿਆ, ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਖ ਕੌਮ ਨੂੰ, ਸਿੱਖ ਧਰਮ ਨੂੰ, ਤੇ ਇਹੋ ਜਿਹੇ ਲੋਕਾਂ ਦੇ ਜਿੰਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਇਹਨਾਂ ਤੇ ਕੀਤੀ ਜਾਵੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਹੁਣ? ਤੁਸੀਂ ਕੀ ਕਹਿਣਾ, ਮੈਸੇਜ ਕੀ ਦੇਣਾ ਚਾਹੁੰਦੇ?
ਵੀ ਸਾਡਾ ਮੈਸੇਜ ਇਹੀ ਹੈ ਵੀ ਚਲੋ ਇਹ ਬਿਰਧ ਸੀ, ਬਜ਼ੁਰਗ ਸੀ ਬੰਦਾ, ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰਨੀ। ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਕੋਲ ਫੜਾਵਾਂਗੇ ਬੰਦੇ ਨੂੰ। ਇਹਦੀ ਉਮਰ ਲੱਗਦੀ ਆ 60-65 ਸਾਲ ਤੋਂ ਉੱਪਰ ਵੱਧ ਸੀ, ਬਜ਼ੁਰਗ ਕਰਕੇ ਅਸੀਂ ਚਲੋ ਇਹਦੇ ਦਾੜੇ ਕਰਕੇ, ਚਿੱਟੇ ਦਾੜੇ ਕਰਕੇ ਅਸੀਂ ਇਹਨੂੰ ਛੱਡਿਆ। ਪੁਲਿਸ ਪ੍ਰਸ਼ਾਸਨ ਦੇ ਸਪੁਰਦ ਕਰਤਾ ਬੰਦਾ। ਗਾਹਾਂ ਨੂੰ ਸਾਨੂੰ ਕੋਈ ਇਹੋ ਜਿਹਾ ਕੋਈ ਅਣਗਹਿਲੀ ਕਰਦਾ ਬੰਦਾ ਮਿਲ ਗਿਆ, ਪਹਿਲਾਂ ਅਸੀਂ ਆਪ ਸੋਧਾਂਗੇ ਉਹਨੂੰ।
ਮੌਕੇ ਤੇ ਕੋਈ ਵੀਡੀਓ ਵੀ ਬਣਾਈ ਆ ਤੁਸੀਂ?
ਹਾਂਜੀ ਹਾਂ, ਵੀਡੀਓ ਬਣਾਈ ਆ, ਮੌਕੇ ਦੀ ਸਾਰੀ ਵੀਡੀਓ ਬਣਾਈ ਆ ਉੱਥੇ ਦੀ।